ਸਤਿ ਸ੍ਰੀ ਅਕਾਲ ਜੀ, ਕੀ ਹਾਲ ਆ ਦੋਸਤੋ? ਇਹ ਨਿੰਬੂ ਦਾ ਬੂਟਾ ਤੁਸੀਂ ਦੇਖੋ, ਕਿੰਨਾ ਸੋਹਣਾ ਫਲ ਆਏ ਨੇ, ਫੁੱਲ ਆਏ ਨੇ, ਕਿੰਨਾ ਹਰਾ ਭਰਿਆ। ਤੁਸੀਂ ਦੇਖ ਸਕਦੇ ਹੋ, ਫਰੂਟ ਇਹਦੇ ਵਿੱਚ ਗੁੱਛਿਆਂ 'ਚ ਲੱਗੇ ਹੋਏ ਨੇ। ਤਾਂ ਤਾਂ ਮੈਂ ਕਹਿਣਾ ਹੁੰਦਾ ਮੇਰੇ ਸਾਰੇ ਦੋਸਤਾਂ ਨੂੰ ਵੀ ਇੱਕ ਇੱਕ ਦੋ ਦੋ ਬੂਟੇ ਸਾਰੇ ਆਪਦੇ ਘਰਾਂ ਦੇ ਵਿੱਚ ਲਾਓ। ਦੇਖੋ, ਨਿੰਬੂ ਕਿਤੇ ਮੁੱਕ ਸਕਦੇ ਨੇ? ਹਜੇ ਫਲ ਚੱਕ ਰਿਹਾ, ਲੱਗਦੇ ਹੀ ਰਹਿੰਦੇ ਨੇ ਸਾਰਾ ਸਾਲ ਇਹਦੇ ਉੱਤੇ। ਕਿੰਨੇ ਕਿੰਨੇ ਫਲ ਲੱਗੇ ਨੇ, ਠੀਕ ਹੈ। ਸਾਰੇ ਦੋਸਤ ਆਪਣੇ ਘਰਾਂ ਦੇ ਵਿੱਚ ਇੱਕ ਇੱਕ ਦੋ ਦੋ ਪੌਦੇ ਜ਼ਰੂਰ ਲਾਉਣੇ ਸ਼ੁਰੂ ਕਰ ਦਿਓ। ਨਜ਼ਾਰੇ ਲਓ ਕੁਦਰਤ ਦੇ, ਕੁਦਰਤ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ, ਕੁਦਰਤ ਦੇ ਦਿੱਤੇ ਹੋਏ ਫਲਾਂ ਦੇ, ਕੁਦਰਤ ਦੇ ਦਿੱਤੇ ਹੋਏ ਨਿੰਬੂਆਂ ਦੇ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।